D K boutique ਵਿੱਚ welcome ਜੀ। ਅੱਜ ਤੁਹਾਨੂੰ ਆਪਾਂ ਨਾ ਸੂਟ ਦੇ ਘੇਰੇ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਾ ਕੇ ਦਿਖਾਵਾਂਗੇ। ਇਹ ਡਿਜ਼ਾਈਨ ਆਪਾਂ ਨਾ ਦਸ ਰੁਪਏ ਮੀਟਰ ਲੈਸ ਆਈ ਹੈ, ਇਹ ਲੈਸ ਦੇ ਨਾਲ ਬਣਾਵਾਂਗੇ। ਤੇ ਇਹ ਇਹ ਡਿਜ਼ਾਈਨ ਨੂੰ ਬਣਾਉਣ ਲਈ ਪਹਿਲਾਂ ਆਪਾਂ ਜਿਹੜੀ ਸ਼ਰਟ ਦਾ ਕੱਪੜਾ ਗਾ ਉਹ ਆਪਾਂ ਤਿੰਨ ਚਾਰ ਇੰਚ ਵੱਧ ਹੀ ਲਵਾਂਗੇ। ਤਿੰਨ ਚਾਰ ਇੰਚ ਵੱਧ ਲੈ ਕੇ ਨੀਚੇ ਆਪਾਂ ਢਾਈ ਇੰਚ ਯਾਨੀ ਕਿ ਇਸ ਤਰ੍ਹਾਂ ਫੋਲਡ ਕਰ ਦਾਂਗੇ ਕੱਪੜੇ ਨੂੰ। ਨੀਚੇ ਆਪਾਂ ਛੱਡ ਕੇ ਕੱਪੜਾ ਇਹ ਲੈਸ ਨੂੰ ਧਰਾਂਗੇ, ਵੀ ਆਪਾਂ ਨੀਚੇ ਜਿਹੜਾ ਛੱਡਣਾਗਾ ਉਹ ਆਪਾਂ ਤਰਪਾਈ ਕਰਾਂਗੇ ਮੁੜ ਕੇ ਬਾਅਦ ਚ ਘੇਰੇ ਦੇ। ਤੇ ਜਿਹੜੀ ਲੰਬਾਈ ਲਈ ਹੈਗੀ ਤੁਸੀਂ ਉਹ ਤਿੰਨ ਚਾਰ ਤਿੰਨ ਜਾਂ ਚਾਰ ਇੰਚ ਵੱਧ ਹੀ ਲਿਓ, ਕਿਉਂ ਇਹਦੇ ਵਿੱਚ ਜਦੋਂ ਆਪਾਂ ਲੈਸ ਲਾਉਣੀ ਹੈਗੇ ਤਾਂ ਕੱਪੜਾ ਇਹਦੇ ਵਿੱਚ ਥੋੜ੍ਹਾ ਜਿਹਾ ਲੈਸ ਦੇ ਵਿੱਚ ਲੱਗ ਜਾਂਦਾ ਵੱਧ, ਇਸ ਲਈ ਤੁਸੀਂ ਲੰਬਾਈ ਵੱਧ ਹੀ ਲੈ ਲਿਓ। ਘੇਰਾ ਤੁਸੀਂ ਓਨਾ ਹੀ ਲੈ ਲਿਓ ਜਿੰਨਾ ਤੁਹਾਡਾ ਸੂਟ ਦਾ ਹੋਊਗਾ। ਜਿੰਨਾ ਤੁਸੀਂ ਐਕਸਟਰਾ ਪਹਿਲਾਂ ਰੱਖਦੇ ਹੋ ਓਨਾ ਹੀ ਐਕਸਟਰਾ ਰੱਖਿਓ। ਤੇ ਪਹਿਲਾਂ ਆਪਾਂ ਨਾ ਢਾਈ ਇੰਚ ਨੀਚੇ ਛੱਡ ਕੇ ਤੇ ਇਸ ਤਰ੍ਹਾਂ ਆਪਾਂ ਲੈਸ ਨੂੰ ਰੱਖ ਲਾਂਗੇ। ਤੁਸੀਂ ਯਾਦ ਕਰਕੇ ਕਮੀਜ਼ ਦਾ ਕੱਪੜਾ ਜ਼ਰੂਰ ਵੱਧ ਲੈ ਲੈ ਲਿਓ ਤਿੰਨ ਇੰਚ ਇਹ ਡਿਜ਼ਾਈਨ ਬਣਾਉਣ ਲਈ। ਤੇ ਪਹਿਲਾਂ ਆਪਾਂ ਢਾਈ ਇੰਚ ਛੱਡ ਕੇ ਨੀਚੇ ਇਸ ਤਰ੍ਹਾਂ ਲੈਸ ਨੂੰ ਉਲਟੀ ਕਰਕੇ ਰੱਖ ਲਿਆ ਸੀਗਾ। ਤੇ ਹੁਣ ਆਪਾਂ ਲੈਸ ਨੂੰ ਨਾ ਇਸ ਤਰ੍ਹਾਂ ਨੀਚੇ ਨੂੰ ਫੋਲਡ ਕਰਤਾ ਫਿਰ ਤੋਂ। ਆ ਦੇਖੋ ਜੀ, ਇਸ ਤਰ੍ਹਾਂ ਇਸ ਤਰ੍ਹਾਂ ਫੋਲਡ ਕਰਤਾ। ਹੁਣ ਜਿਹੜਾ ਇਹ ਲੈਸ ਦਾ ਯਾਨੀ ਕਿ ਆਪਾਂ ਉਲਟੀ ਕਰਕੇ ਰੱਖੀ ਸੀ, ਇਹਦਾ ਸਿੱਧਾ ਪਾਸਾ ਉੱਪਰ ਆ ਗਿਆ ਲੈਸ ਦਾ। ਤੇ ਜਿਹੜਾ ਨੀਚੇ ਆਪਾਂ ਢਾਈ ਇੰਚ ਛੱਡਿਆ ਗਾ ਕੱਪੜਾ, ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਆਪਾਂ, ਉਹਦੀ ਉਹਦੇ ਆਪਾਂ ਤਰਪਾਈ ਕਰਾਂਗੇ। ਨੀਚੇ ਨੂੰ ਫੋਲਡ ਕਰਕੇ ਨਾ ਤੇ ਘੇਰੇ ਤੇ ਤਰਪਾਈ ਕਰ ਦਾਂਗੇ। ਤੇ ਹੁਣ ਆਪਾਂ ਨਾ ਡੇਢ ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ, ਡੇਢ ਡੇਢ ਇੰਚ ਤੇ। ਤੁਸੀਂ ਦੇਖਿਓ ਡਿਜ਼ਾਈਨ ਕਿੰਨਾ ਸੋਹਣਾ ਬਣਦਾ ਗਾ, ਬਹੁਤ ਸੋਹਣਾ ਲੱਗਦਾ ਇਹ ਡਿਜ਼ਾਈਨ ਬਣਿਆ ਹੋਇਆ। ਡੇਢ ਡੇਢ ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ ਚਾਕ ਦੇ ਨਾਲ। ਤੇ ਉਸ ਤੋਂ ਬਾਅਦ ਆਪਾਂ ਇੱਕ ਇੱਕ ਇੰਚ ਤੇ ਫਿਰ ਤੋਂ ਲਾਵਾਂਗੇ ਨਿਸ਼ਾਨ। ਪਹਿਲਾਂ ਡੇਢ ਇੰਚ ਤੇ ਲਾਏ ਆ, ਫਿਰ ਆਪਾਂ ਇੱਕ ਇੰਚ ਤੇ ਲਾਵਾਂਗੇ। ਜਿਹੜੇ ਨਿਸ਼ਾਨ ਲਾਏ ਆ ਇਹਨਾਂ ਦੇ ਉੱਪਰ ਹੀ ਆਪਾਂ ਲੈਸ ਨੂੰ ਉਹ ਕਰਾਂਗੇ, ਲਾਵਾਂਗੇ। ਪਹਿਲਾਂ ਜਿਹੜਾ ਆਪਾਂ ਇੱਕ ਇੰਚ ਤੇ ਨਿਸ਼ਾਨ ਲਾਇਆ ਉਹਦੇ ਤੇ ਆਪਾਂ ਲੈਸ ਨੂੰ ਧਰ ਲਿਆ, ਯਾਨੀ ਕਿ ਉਲਟੀ ਕਰਕੇ, ਜਿਵੇਂ ਆਪਾਂ ਨੀਚੇ ਲਾਈ ਸੀ ਲੈਸ ਉਸ ਤਰ੍ਹਾਂ ਹੀ ਉਲਟੀ ਕਰਕੇ ਰੱਖ ਲਈ। ਜਿਹੜੀ ਐਕਸਟਰਾ ਲੈਸ ਹੋਊਗੀ ਕੱਟ ਲਾਂਗੇ। ਹੁਣ ਆਪਾਂ ਇਹਨੂੰ ਫਿਰ ਤੋਂ ਨੀਚੇ ਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਫੋਲਡ ਕਰਕੇ ਤੇ ਲੈਸ ਲਾ ਦਾਂਗੇ, ਉਹ ਸੌਰੀ ਸੀਨ ਲਾ ਦਾਂਗੇ।
ਇਸ ਤਰ੍ਹਾਂ ਫੋਲਡ ਕਰੀ ਚੱਲਾਂਗੇ। ਜਿਹੜੀਆਂ ਮੇਰੀਆਂ ਭੈਣਾਂ ਬਿਗਨਰ ਨੇ, ਉਹ ਵੀ ਆਪਾਂ ਇਸ ਤਰ੍ਹਾਂ ਸਿੱਧੀ ਲਾ ਕੇ ਤੇ ਇਸ ਤਰ੍ਹਾਂ ਹੀ ਫੋਲਡ ਕਰਤੀ, ਉਹ ਉਹ ਵੀ ਇਸ ਲੈਸ ਨੂੰ ਬਹੁਤ ਆਸਾਨੀ ਦੇ ਨਾਲ ਲਾ ਸਕਦੀਆਂ ਹੈਗੀਆਂ। ਤੇ ਹੁਣ ਜਿਹੜਾ ਆਪਾਂ ਡੇਢ ਇੰਚ ਤੇ ਨਿਸ਼ਾਨ ਲਾਇਆ ਸੀ, ਹੁਣ ਉਹਦੇ ਤੇ ਆਪਾਂ ਨਾ ਲੈਸ ਦਾ ਮੂੰਹ ਨੀਚੇ ਨੂੰ ਰੱਖਾਂ, ਨੀਚੇ ਨੂੰ ਰੱਖ ਕੇ ਇਸ ਤਰ੍ਹਾਂ ਬਾਅਦ 'ਚ ਉੱਪਰ ਨੂੰ ਫੋਲਡ ਕਰਾਂਗੇ। ਨੀਚੇ ਨੂੰ ਰੱਖ ਕੇ ਨਾ ਇਸ ਤਰ੍ਹਾਂ ਉਲਟੀ ਕਰਕੇ ਰੱਖਾਂਗੇ ਇਹ ਵੀ ਲੈਸ ਨੂੰ। ਸਾਰੀ ਆਪਾਂ ਲੈਸ ਉਲਟੀ ਕਰਕੇ, ਪਹਿਲੀ ਜਿਹੜੀ ਸੀਨ ਲਾਈ ਹੈ ਉਲਟੀ ਕਰਕੇ ਲਾਈ ਹੈ, ਬਾਅਦ ਵਿੱਚ ਆਪਾਂ ਉਹ ਲੈਸ ਜਦੋਂ ਉੱਪਰ ਕੱਪੜੇ ਨੂੰ ਮੋੜ ਕੇ ਲਾਉਣੇ ਆ ਤਾਂ ਉਹ ਸਿੱਧੀ ਹੋ ਜਾਂਦੀ ਹੈਗੀ। ਇਸ ਤਰ੍ਹਾਂ ਹੀ ਫਿਰ ਤੋਂ ਆਪਾਂ ਲਾ ਲਾਂਗੇ, ਐਕਸਟਰਾ ਲੈਸ ਕੱਟ ਲਾਂਗੇ। ਇਸ ਨੂੰ ਨਾ ਡਿਜ਼ਾਈਨ ਨੂੰ ਬਣਾਉਣ ਲਈ ਤੁਸੀਂ ਚਾਰ ਮੀਟਰ ਲੈਸ ਲੈ ਆਇਓ, ਬਹੁਤ ਵਾਧੂ ਰਹੂਗੀ, ਨਾਲੇ ਆਪਣੀਆਂ ਬਾਹਾਂ 'ਤੇ ਵੀ ਡਿਜ਼ਾਈਨ ਹੋ ਜੂ ਬਣ ਜੂਗਾ ਉਹਦੇ ਨਾਲ। ਜੇ ਤੁਹਾਡਾ ਸੋ ਘੇਰਾ ਥੋੜ੍ਹਾ ਜਿਹਾ ਜ਼ਿਆਦਾ ਹੈਗਾ, ਇਹ ਮੈਂ ਘੇਰੇ ਦੀ ਚੌੜਾਈ ਰੱਖੀ ਹੈਗੀ ਚੌਵੀ ਇੰਚ ਤੇ ਚਾਰ ਇੰਚ ਆਪਾਂ ਸੌਰੀ ਆਪਾਂ ਚਾਰ ਮੀਟਰ ਆਪਾਂ ਲੈਸ ਲਈ ਹੈ ਬਰੀਕ। ਹੁਣ ਆਪਾਂ ਫੋਲਡ ਕਰਕੇ ਨਾ ਇਸ ਤਰ੍ਹਾਂ ਇਹਨੂੰ ਦੋਨੋਂ ਜਿਹੜੀਆਂ ਲੈਸ ਹੈਗੀ ਦੋਨਾਂ ਦੇ ਮੂੰਹ ਆਪਸ ਵਿੱਚ ਇਸ ਤਰ੍ਹਾਂ ਜੁਆਇੰਟ ਕਰਤੇ। ਇਸ ਤਰ੍ਹਾਂ ਜਿਵੇਂ ਆਪਣੀ ਜੁਆਇੰਟ ਲੈਸ ਲੱਗ ਜਾਂਦੀ ਹੈ, ਇਸ ਤਰ੍ਹਾਂ ਇਹ ਲੈਸ ਲੱਗ ਗਈ, ਨਾਲੇ ਲੱਗਦੀ ਬਹੁਤ ਸੋਹਣੀ ਹੈਗੀ ਆ। ਦੇਖੋ, ਇਹਨੂੰ ਆਪਾਂ ਫਿਰ ਤੋਂ ਇਸ ਤਰ੍ਹਾਂ ਫੋਲਡ ਕਰਕੇ ਨਾ ਨੀਚੇ ਨੂੰ, ਹੁਣ ਉੱਪਰ ਨੂੰ ਮੂੰਹ ਕਰਤਾ ਇਹਦਾ ਲੈਸ ਦਾ। ਇਸ ਤਰ੍ਹਾਂ ਹੀ ਸੀਨ ਲਾਤੀ। ਆ ਦੇਖੋ ਜੀ, ਲੱਗ ਗਈ। ਹੁਣ ਆਪਾਂ ਇੱਕ ਵਾਰੀ ਫਿਰ ਤੋਂ ਨਾ ਡੇਢ ਡੇਢ ਇੰਚ ਤੇ ਨਿਸ਼ਾਨ ਲਾਵਾਂਗੇ, ਜਿਵੇਂ ਨੀਚੇ ਲਾਏ ਸੀ ਡੇਢ ਇੰਚ ਤੇ ਲਾ ਕੇ ਫਿਰ ਆਪਾਂ ਇੱਕ ਇੰਚ ਤੇ ਲਾਵਾਂਗੇ ਇਸ ਤੇ ਇਹਦੇ ਵਾਂਗੂ ਹੀ। ਪਹਿਲਾਂ ਆਪਾਂ ਡੇਢ ਇੰਚ ਤੇ ਨਿਸ਼ਾਨ ਲਾ ਲੈਂਦੇ ਫਿਰ ਤੋਂ, ਜਿਵੇਂ ਆਪਾਂ ਇਹ ਡਿਜ਼ਾਈਨ ਪਾਇਆ ਗਾ ਉਸ ਤਰ੍ਹਾਂ ਹੀ ਆਪਾਂ ਫਿਰ ਤੋਂ ਫਿਰ ਦੁਬਾਰਾ ਤੋਂ ਪਾਵਾਂਗੇ ਇਸ ਤਰ੍ਹਾਂ ਹੀ। ਪਹਿਲਾਂ ਆਪਾਂ ਡੇਢ ਡੇਢ ਇੰਚ ਤੇ ਨਿਸ਼ਾਨ ਲਾਵਾਂਗੇ, ਉਸ ਤੋਂ ਬਾਅਦ ਆਪਾਂ ਫਿਰ ਇੱਕ ਇੰਚ ਤੇ ਨਿਸ਼ਾਨ ਲਾਵਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਫਿਰ ਨੀਚੇ ਨੂੰ ਉਹ ਕਰਕੇ ਰੱਖ ਲਿਆ। ਜਿਹੜਾ ਆਪਾਂ ਡੇਢ ਇੰਚ ਤੇ ਨਿਸ਼ਾਨ ਲਾਇਆ ਗਾ, ਉਹ ਨਿਸ਼ਾਨ ਦੇ ਉੱਤੇ ਆਪਾਂ ਉਹ ਕਰ ਦਿਆਂਗੇ, ਲੈਸ ਰੱਖ ਕੇ ਸਿਲਾਈ ਕਰੀ ਜਾਂਦੇ ਹਾਂ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਨਾ ਉੱਪਰ ਨੂੰ ਫੋਲਡ ਕਰ ਲਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਨਾ ਇਹਨੂੰ ਉੱਪਰ ਨੂੰ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਫਿਰ ਤੋਂ ਇਹਨੂੰ ਇਹਦੇ ਤੇ ਇੱਕ ਸੀਨ ਹੋਰ ਲਾ ਲਾਂਗੇ। ਇਹਨੂੰ ਇਸ ਤਰ੍ਹਾਂ ਹੀ ਲਾ ਲਾਂਗੇ ਆਪਾਂ।
ਇਹ ਵਾਲੀ ਲਾ ਲਈ। ਹੁਣ ਆਪਾਂ ਫਿਰ ਤੋਂ ਨਾ ਲੈਸ ਨੂੰ ਫਿਰ ਨੂੰ ਲੈ ਲਾਂਗੇ। ਹੁਣ ਆਪਾਂ ਜਿਹੜੀ ਇਹ ਲੈਸ ਲਾਈ ਹੈ, ਇਹਦਾ ਮੂੰਹ ਆਪਾਂ ਉੱਪਰ ਨੂੰ ਕੀਤਾ, ਇਹਦੇ ਨਾਲ ਹੀ ਆਪਾਂ ਇੰਚ ਛੱਡ ਕੇ ਇੰਚ ਦੇ ਗੈਪ ਦੇ ਉੱਤੇ ਇਸ ਤਰ੍ਹਾਂ ਲੈਸ ਨੂੰ ਫਿਰ ਤੋਂ ਰੱਖ ਲਾਂਗੇ, ਵੀ ਉਲਟੀ ਕਰਕੇ ਰੱਖ ਲਾਂਗੇ। ਇਹ ਲੈਸ ਦਾ ਮੂੰਹ ਆਪਾਂ ਉੱਪਰ ਨੂੰ ਰੱਖਿਆ ਗਾ, ਉਹਦਾ ਮੂੰਹ ਨੀਚੇ ਨੂੰ ਰੱਖਿਆ ਸੀ, ਇਹਦਾ ਉੱਪਰ ਨੂੰ ਰੱਖਿਆ ਗਾ ਇਸ ਤਰ੍ਹਾਂ, ਤੇ ਉਲਟੀ ਕਰਕੇ ਰੱਖ ਲਈ। ਫਿਰ ਜਦੋਂ ਆਪਾਂ ਇਹਨੂੰ ਨੀਚੇ ਨੂੰ ਫੋਲਡ ਕਰਾਂਗੇ ਨਾ, ਤੇ ਇਹ ਜਿਵੇਂ ਆਪਾਂ ਨੀਚੇ ਜੁੜ ਗਈਆਂ ਸੀ ਇਹ ਦੋਨਾਂ ਦੇ ਮੂੰਹ, ਉਸ ਤਰ੍ਹਾਂ ਹੀ ਇਸ ਇਹ ਲੈਸ ਦੇ ਵੀ ਜੁੜ ਜਾਣਗੇ ਆਪਸ ਵਿੱਚ। ਇਹਨੂੰ ਆਪਾਂ ਇਸ ਤੋਂ ਫਿਰ ਤੋਂ ਫੋਲਡ ਕਰ ਲਾਂਗੇ ਇਸ ਤਰ੍ਹਾਂ, ਤੇ ਇਹਦੇ ਉੱਪਰ ਉੱਪਰ ਇੱਕ ਸਿਰੇ ਤੇ ਇੱਕ ਸੀਨ ਹੋਰ ਲਾ ਲਾਂਗੇ। ਇਹਦੇ ਉੱਪਰ ਉੱਪਰ ਹੀ ਲਾਈ ਚੱਲਾਂਗੇ ਜੀ ਇੱਕ ਸੀਨ ਹੋਰ। ਇਸ ਤਰ੍ਹਾਂ ਹੀ ਆਪਾਂ ਡਿਜ਼ਾਈਨ ਜੀ, ਇਸ ਤਰ੍ਹਾਂ ਹੀ ਡਿਜ਼ਾਈਨ ਆਪਾਂ ਬਾਹਾਂ ਤਾਂ ਵੀ ਪਾ ਸਕਦੇ ਹੈਗੇ। ਤੇ ਹੁਣ ਇਹ ਨਾ ਡੇਢ ਇੰਚ ਦਾ, ਡੇਢ ਇੰਚ ਤੇ ਨਿਸ਼ਾਨ ਲਾ ਕੇ ਆਪਾਂ ਨਾ ਇਹ ਲੈਸ ਨੂੰ ਫਿਰ ਤੋਂ ਰੱਖ ਲਿਆ, ਤੇ ਇਹਦਾ ਮੂੰਹ ਆਪਾਂ ਫਿਰ ਤੋਂ ਉੱਪਰ ਨੂੰ ਕਰਤਾ ਇਸ ਤਰ੍ਹਾਂ। ਉਲਟੀ ਕਰਕੇ ਰੱਖੀ ਹੈ ਇਹ ਵੀ ਲੈਸ ਸਾਰੀ, ਆਪਾਂ ਲੈਸ ਉਲਟੀ ਕਰਕੇ ਰੱਖੀ ਸੀ, ਬਾਅਦ ਚ ਆਪਾਂ ਉਹਨਾਂ ਨੂੰ ਫੋਲਡ ਕਰਕੇ ਸਿੱਧਾ ਕੀਤਾ ਗਾ ਨੀਚੇ ਨੂੰ। ਐਕਸਟਰਾ ਲੈਸ ਕੱਟ ਦਿੰਨੇ ਆ। ਹੁਣ ਇਹਨੂੰ ਨੀਚੇ ਨੂੰ ਇਸ ਤਰ੍ਹਾਂ ਨਾ ਫੋਲਡ ਕਰ ਲਾਂਗੇ। ਫੋਲਡ ਕਰਕੇ ਇਹਦੇ ਸਿਰੇ ਸਿਰੇ ਤੇ ਇੱਕ ਸੀਨ ਹੋਰ ਲਾ ਦਾਂਗੇ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਦੱਸਿਆ ਕਰੋ ਤੁਹਾਨੂੰ ਆਪਣੀਆਂ ਵੀਡੀਓ ਕਿਹੋ ਜਿਹੀਆਂ ਲੱਗ ਕਿਵੇਂ ਦੀਆਂ ਲੱਗਦੀਆਂ ਨੇ। ਤੇ ਨਾਲੇ ਆਪਾਂ ਹੋਰ ਵੀ ਬਹੁਤ ਸਾਰੇ ਘੇਰੇ ਦੇ ਡਿਜ਼ਾਈਨ ਪਾਏ ਹੈਗੇ, ਉਹਨਾਂ ਨੂੰ ਵੀ ਤੁਸੀਂ ਜਾ ਕੇ ਦੇਖਿਆ ਕਰੋ। ਤੇ ਆਹ ਦੇਖੋ ਜੀ ਕਿੰਨਾ ਸੋਹਣਾ ਘੇਰੇ ਦਾ ਡਿਜ਼ਾਈਨ ਬਣ ਗਿਆ। ਇਸ ਤਰ੍ਹਾਂ ਨੀਚੇ ਆਪਾਂ ਤਰਪਾਈ ਕਰਕੇ ਇਹਨੂੰ ਫੋਲਡ ਕਰ ਦਾਂਗੇ ਤੇ ਕਿੰਨਾ ਸੋਹਣਾ ਬਣ ਗਿਆ। ਜਮਾ ਸੇਮ ਡਿਜ਼ਾਈਨ ਨੂੰ ਆਪਾਂ ਬਾਹਾਂ ਤੇ ਵੀ ਬਣਾ ਲਾਂਗੇ। ਤੇ ਤੁਸੀਂ ਦੱਸਿਓ ਤੁਹਾਨੂੰ ਆਪਣਾ ਡੀ ਡਿਜ਼ਾਈਨ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ। ਤੇ ਧੰਨਵਾਦ ਜੀ, thank you, bye bye.